ਮੁਲਾਜ਼ਮ ਅਤੇ ਪੈਨਸ਼ਨ ਸੰਘਰਸ਼ ਤਾਲਮੇਲ ਕਮੇਟੀ ਪੰਜਾਬ ਦੇ ਸੱਦੇ ਤੇ ਬਿਜਲੀ ਮੁਲਾਜ਼ਮ ਮੰਡਲ ਗੁਰਦਾਸਪੁਰ ਦੇ ਸਾਹਮਣੇ ਧਰਨਾ ਦਿੱਤਾ ਗਿਆ, ਜਿਸ ਦੀ ਅਗਵਾਈ ਸੰਜੀਵ ਸੈਣੀ, ਗੁਰਮੁਖ ਸਿੰਘ, ਰਕੇਸ਼ ਠਾਕੁਰ, ਮਨਜੀਤ ਸਿੰਘ ਨੇ ਸਾਂਝੇ ਤੌਰ ਤੇ ਕੀਤੀ। ਇਸ ਮੌਕੇ ਤੇ ਧਰਨੇ ਨੂੰ ਸੰਬੋਧਨ ਕਰਦੇ ਹੋਏ ਰਵੇਲ ਸਿੰਘ ਸਾਹੇਪੁਰ ਨੇ ਕਿਹਾ ਕਿ ਪੰਜਾਬ ਸਰਕਾਰ ਜੋ ਚਾਰ ਸਾਲ ਪਹਿਲਾਂ ਸੱਤਾ ਵਿੱਚ ਆਈ ਸੀ, ਉਸ ਤੋਂ ਪਹਿਲਾਂ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਆਉਣ ਤੇ ਮੁਲਾਜ਼ਮਾਂ ਨੂੰ ਛੇਵੇਂ ਪੇ ਕਮਿਸ਼ਨ ਦੀ ਰਿਪੋਰਟ ਦਿੱਤੀ ਜਾਵੇਗੀ, ਡੀਏ ਦੀ ਕਿਸ਼ਤ ਅਤੇ ਉਸ ਦਾ ਏਰੀਅਰ ਦਿੱਤਾ ਜਾਵੇਗਾ, ਪਰ ਚਾਰ ਸਾਲ ਗੁਜ਼ਰਨ ਦੇ ਕਰੀਬ ਹਨ, ਪਰ ਅਜੇ ਤੱਕ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਕਿਹਾ ਕਿ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਜਲਦ ਪੂਰਾ ਨਹੀਂ ਕਰਦੀ ਤਾਂ ਸੰਘਰਸ਼ ਤੇਜ਼ ਕਰਦੇ ਹੋਏ ਫਰਵਰੀ ਦੇ ਪਹਿਲੇ ਹਫ਼ਤੇ ਖਜ਼ਾਨਾ ਮੰਤਰੀ ਪੰਜਾਬ ਅਤੇ ਬਿਜਲੀ ਮੰਤਰੀ ਪੰਜਾਬ ਦੇ ਆਵਾਸ ਅੱਗੇ ਧਰਨਾ ਦਿੱਤਾ ਜਾਵੇਗਾ।
ਮੈਂ ਰਵੇਲ ਸਿੰਘ ਸਹਾਇਪੁਰ, ਸੂਬਾ ਪ੍ਰਧਾਨ, ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ, ਮੈਂਬਰ ਮੁਲਾਜ਼ਮ ਤੇ ਪੈਨਸ਼ਨਰਜ਼ ਤਾਲਮੇਲ ਕਮੇਟੀ ਪੰਜਾਬ। ਅਸੀਂ ਮੁਲਾਜ਼ਮ ਤੇ ਪੈਨਸ਼ਨਰਜ਼ ਤਾਲਮੇਲ ਕਮੇਟੀ ਵੱਲੋਂ ਸਮੁੱਚੇ ਪੰਜਾਬ ਅੰਦਰ ਇਹ ਪ੍ਰੋਗਰਾਮ ਉਲੀਕਿਆ ਕਿ ਸਾਰੀਆਂ ਮੰਡਲ ਤੇ ਉਪ ਮੰਡਲ ਪੱਧਰ ਤੇ ਮੈਨੇਜਮੈਂਟ ਅਤੇ ਸਰਕਾਰ ਦੇ ਜਿਹੜੇ ਅਰਥੀ ਫੂਕ ਮੁਜ਼ਾਹਰੇ ਆ, ਉਹ ਕੀਤੇ ਜਾਣਗੇ। ਇਹ ਸਾਡਾ ਪ੍ਰੋਗਰਾਮ ਜਿਹੜਾ ਵਾ, ਇਹ ਪੰਜ ਇੱਕ ਜਨ ਲੈ ਕੇ ਪੱਚੀ ਦਸੰਬਰ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਚੱਲੇਗਾ। ਇਹਦੇ ਬਾਅਦ ਚ ਅਸੀਂ ਜਿਹੜਾ ਵਾ ਅਗਲਾ ਪ੍ਰੋਗਰਾਮ, ਉਹ ਸੂਬਾ ਪੱਧਰੀ ਇੱਕ ਧਰਨਾ ਜਿਹੜਾ ਅਸੀਂ ਪਹਿਲਾਂ ਪੱਚੀ ਦਸੰਬਰ ਨੂੰ ਦਿੱਤਾ ਸੀ ਔਰ ਛੱਬੀ ਅਸੀਂ ਉਹਦੀ ਹੜਤਾਲ ਕੀਤੀ ਸੀ। ਉਹਦੇ ਬਾਅਦ ਚ ਹੁਣ ਜਿਹੜਾ ਇਹ ਅਸੀਂ ਅਗਲਾ ਪ੍ਰੋਗਰਾਮ ਆ, ਇਹ ਫੇਰ ਅਸੀਂ ਫਰਵਰੀ ਦੇ ਵਿੱਚ ਇੱਕ ਸੂਬਾ ਪੱਧਰੀ ਜਿਹੜਾ ਵਾ ਉਹ ਚੰਡੀਗੜ੍ਹ ਦੇ ਵਿੱਚ ਧਰਨਾ ਦੇਣ ਦਾ ਪ੍ਰੋਗਰਾਮ ਉਲੀਕ ਰਹੇ ਆ। ਇਹਦੇ ਵਿੱਚ ਸਾਡਾ ਮੁੱਖ ਜਿਹੜਾ ਸਾਡੀਆਂ ਮੁਲਾਜ਼ਮਾਂ ਤੇ ਪੈਨਸ਼ਨਰਸ ਦੀਆਂ ਡਿਮਾਂਡਸ ਨੇ, ਉਹ ਮੈਨੇਜਮੈਂਟ ਮੰਨ ਕੇ ਜਿਹੜੀ ਆ ਉਹਨਾਂ ਨੂੰ ਲਾਗੂ ਨਹੀਂ ਕਰ ਰਹੀ। ਮੁੱਖ ਮੰਗ ਇਹਦੇ ਵਿੱਚ ਸਾਡੀ ਆ ਉਹ ਪੇ ਬੈਂਡ ਦੀ। ਪੇ ਬੈਂਡ ਇੱਕ ਸਾਡੀ ਅਜਿਹੀ ਚੀਜ਼ ਆ ਕਿ ਜਿਹੜਾ ਇੱਕ ਇੱਕ ਸੋਲਾਂ ਤੋਂ ਸਾਨੂੰ ਪੇ ਸਕੇਲ ਮਿਲਣਾ, ਉਹਦਾ ਸਾਨੂੰ ਫਾਇਦਾ ਤਾਂ ਵਾ ਜੇ ਸਾਡਾ ਪੇ ਬੈਂਡ ਸੋਧਿਆ ਜਾਂਦਾ। ਪੇ ਬੈਂਡ ਦੇ ਵਿੱਚ ਸਾਡਾ ਚਾਰ ਤੋਂ ਲੈ ਕੇ ਨੌਂ ਤੱਕ ਟੇਬਲ ਤੇ ਸਤਾਰਾਂ ਨੰਬਰ ਟੇਬਲ ਜਿੰਨਾ ਚਿਰ ਸੋਧੇ ਨਹੀਂ ਜਾਂਦੇ, ਉਹਨਾਂ ਨੂੰ ਇਹ ਪੇ ਸਕੇਲ ਦਾ ਕੋਈ ਫਾਇਦਾ ਨਹੀਂ ਹੁੰਦਾ। ਦੂਸਰੀ ਗੱਲ, ਇੱਥੇ ਬੜੀ ਹਾਸੋਹੀਣੀ ਤੇ ਸੋਚਣ ਵਾਲੀ ਆ ਕਿ ਇਹ ਮੈਨੇਜਮੈਂਟ ਨੇ ਜਦੋਂ ਸਾਨੂੰ ਗ੍ਰੇਡ ਪੇ ਦਿੱਤਾ, ਇਹਦੇ ਨਾਲ ਹੀ ਸਾਡਾ ਪੇ ਬੈਂਡ ਦਾ ਜਿਹੜਾ ਹੈਗਾ ਉਹ ਵੀ ਲਾਇਬਿਲਟੀਆਂ ਜਿਹੜੀਆਂ ਸਾਡੀਆਂ ਉਹ ਸਰਕਾਰ ਤੋਂ ਇਹਨਾਂ ਲੈ ਲਈਆਂ ਹੈਗੀਆਂ। ਔਰ ਉਸ ਵੇਲੇ ਇਹਨਾਂ ਨੇ ਗੱਲ ਕੀਤੀ ਕਿ ਇਸ ਵੇਲੇ ਸਾਡਾ ਫਾਈਨੈਂਸ਼ੀਅਲੀ ਕ੍ਰਾਈਸਿਸ ਚੱਲ ਰਿਹਾ ਵਾ, ਇਹਨੂੰ ਅਸੀਂ ਥੋੜ੍ਹਾ ਸਮਾਂ ਬਾਅਦ ਜਿਹੜਾ ਲਾਗੂ ਕਰ ਦਾਂਗੇ। ਅੱਜ ਇਹ ਮੈਨੇਜਮੈਂਟ ਦੁਬਾਰਾ ਫਿਰ ਉਸੇ ਦੀ ਜਿਹੜਾ ਇਹਨਾਂ ਨੂੰ ਮਨਜ਼ੂਰੀ ਸਰਕਾਰ ਦੇ ਚੁੱਕੀ ਆ, ਉਸੇ ਦੀ ਮਨਜ਼ੂਰੀ ਲੈਣ ਵਾਸਤੇ ਦੁਬਾਰਾ ਚਿੱਠੀਆਂ ਲਿਖ ਰਹੀ ਹੈ, ਜਿਹੜੀ ਕਿ ਇੱਕ ਬੜੀ ਹਾਸੋਹਾਣੀ ਸਥਿਤੀ ਇਹ ਮੈਨੇਜਮੈਂਟ ਦੀ ਆ। ਔਰ ਇਹ ਮੈਨੇਜਮੈਂਟ ਨੂੰ ਪਤਾ ਹੀ ਨਹੀਂ ਕਿ ਅਸੀਂ ਮੰਗ ਮੰਨ ਚੁੱਕੇ ਆ, ਸਰਕਾਰ ਇਹਦੀ ਅਪਰੂਵਲ ਦੇ ਚੁੱਕੀ ਹੈ, ਇਹਦੀ ਦੁਬਾਰਾ ਮੰਨਣ ਦੀ ਲੋੜ ਨਹੀਂ, ਇਹ ਕੇਵਲ ਇੱਕ ਲਾਗੂ ਕਰਨਾ ਹੈ। ਉਸ ਵੇਲੇ ਇਹਦੀ ਲਾਇਬਿਲਟੀ ਸਾਰੀ ਪੰਜਾਹ ਤੋਂ ਸੱਠ ਕਰੋੜ ਰੁਪਈਆ ਬਣਦੀ, ਜਿਹੜੀ ਅੱਜ ਇਹ ਮੈਨੇਜਮੈਂਟ ਸਾਨੂੰ ਕਹਿ ਰਹੀ ਹੈ ਕਿ ਸਾਡਾ ਤਿੰਨ ਸੌ ਕਰੋੜ ਜਿਹੜਾ ਲਾਇਬਿਲਟੀ ਬਣਦੀ ਆ, ਇਸ ਕਰਕੇ ਸਾਡਾ ਫਾਈਨੈਂਸ਼ੀਅਲੀ ਇਹ ਸਾਡੇ ਵਾਸਤੇ ਬੋਝ ਪੈਂਦਾ। ਇਹ ਸਾਡੀ ਮੰਗ ਆ। ਉਹਦੇ ਨਾਲ ਸਾਡੇ ਨਵੇਂ ਭਰਤੀ ਹੋਏ ਮੁਲਾਜ਼ਮ, ਜਿਹੜੀ ਕਿ ਸਾਡੀ ਬਹੁਤ ਹੀ ਅਹਿਮ ਮੰਗ ਆ ਕਿ ਉਹਨਾਂ ਦਾ ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਜਿਹੜਾ ਉਹ ਖਤਮ ਕੀਤਾ ਜਾਵੇ, ਉਹਨਾਂ ਨੂੰ ਜਿਹੜੀ ਬਿਜਲੀ ਮੁਲਾਜ਼ਮਾਂ ਦੀ ਮਿਲਦੀ ਆ ਕੰਸੈਸ਼ਨ ਯੂਨਿਟਾਂ ਦੀ ਉਹ ਦਿੱਤੀ ਜਾਵੇ, ਉਹਨਾਂ ਨੂੰ ਨਵੀਂ ਪੈਨਸ਼ਨ ਸਕੀਮ ਚੋਂ ਕੱਢ ਕੇ ਪੁਰਾਣੀ ਪੈਨਸ਼ਨ ਸਕੀਮ 'ਚ ਲਾਇਆ ਜਾਵੇ। ਇਹਦੇ ਨਾਲ ਨਾਲ ਸਾਡੇ ਪੁਰਾਣੇ ਜਿਹੜੇ ਮੁਲਾਜ਼ਮ ਕੰਮ ਕਰਦੇ ਉਹਨਾਂ ਦੇ ਉੱਤੇ ਇਹਨਾਂ ਨੇ ਕੁਹਾੜਾ ਚਲਾਇਆ ਕਿ ਪੰਜਾਹ ਸਾਲ ਦੀ ਉਮਰ ਹੋਣ ਦੇ ਤੇ ਪਚਵੰਜਾ ਸਾਲ ਦੀ ਉਮਰ ਤੇ ਐਕਸਟੈਂਸ਼ਨ ਤਾਂ ਦਿੱਤੀ ਜਾਣੀ ਹੈ ਜੇ ਉਹਨਾਂ ਦਾ ਕੰਮ ਕਾਜ ਤੇ ਸਾਰਾ ਕੁਝ ਠੀਕ ਆ। ਉਹ ਕਿਸੇ ਵੀ ਤਰ੍ਹਾਂ ਮਤਲਬ ਤਰਕ ਸੰਗਤ ਨਹੀਂ, ਕਿਉਂਕਿ ਜੇ ਇੱਕ ਮੁਲਾਜ਼ਮ ਕੰਮ ਕਰਦਾ, ਉਹਦਾ ਸਰੀਰਕ ਹਾਲਤ ਠੀਕ ਆ, ਉਹਦਾ ਕੰਮਕਾਜ ਠੀਕ ਆ, ਉਹਦੀਆਂ ਕੇਊਆਰਾਂ ਠੀਕ ਆ। ਇਹ ਸਰਕਾਰ ਨੇ ਪਿੱਛੇ ਸਾਡੇ ਦੋ ਐਸ ਡੀ ਓ ਇਸੇ ਗੱਲ 'ਚ ਜਿਹੜੇ ਆ ਉਹ ਮਹਿਕਮੇ ਤੋਂ ਜਬਰੀ ਰਿਟਾਇਰ ਕਰਤੇ ਕਿ ਉਹਨਾਂ ਨੂੰ ਜੀ ਚਾਰ ਸ਼ੀਟਾਂ ਹੁੰਦੀਆਂ। ਜੇ ਕਿਸੇ ਅਫਸਰ ਦੀ ਕਿਸੇ ਨਾਲ ਨਹੀਂ ਬਣਦੀ, ਉਹ ਉਹਦੀਆਂ ਜਿੰਨੀਆਂ ਮਰਜ਼ੀ ਚਾਰ ਸ਼ੀਟਾਂ ਆਪਣੇ ਸਮੇਂ ਦੇ ਵਿੱਚ ਬਣਾ ਦੇ, ਛੋਟੇ ਛੋਟੇ ਦੋਸ਼ ਲਾ ਕੇ। ਇਸ ਕਰਕੇ ਇਹ ਕੋਈ ਤਰਕ ਸੰਗਤ ਨਹੀਂ ਕਿ ਪੰਜਾਹ ਤੇ ਪਚਵੰਜਾ ਸਾਲ ਦੀ ਜਿਹੜੀ ਐਕਸਟੈਂਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਜਾਵੇਗੀ।
ਜੇ ਮੰਗਾਂ ਨਹੀਂ ਮੰਨੀ ਜਾਂਦੀ, ਅਗਲਾ ਸੰਘਰਸ਼ ਕੀ ਹੈਗਾ?
ਅਗਲਾ ਸੰਘਰਸ਼ ਤੁਹਾਨੂੰ ਦੱਸਿਆ ਜੀ ਅਸੀਂ ਪਹਿਲਾਂ ਅਸੀਂ ਕਰਾਂਗੇ ਇੱਕ ਚੰਡੀਗੜ੍ਹ ਜਿਹੜਾ ਧਰਨਾ ਸਰਕਾਰ ਦਾ, ਜਿਹਦੇ 'ਚ ਵਿੱਤ ਮੰਤਰੀ ਤੇ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਅਸੀਂ ਘੇਰਾਂਗੇ। ਨਾਲ ਹੀ ਇਹਨਾਂ ਦਾ ਫੀਲਡ ਵਿੱਚ ਆਉਣ ਤੇ ਕਾਲੀਆਂ ਝੰਡੀਆਂ ਨਾਲ ਘਿਰਾਓ ਕਰਾਂਗੇ, ਜਿੱਥੇ ਵੀ ਕਿਤੇ ਸਾਡੇ ਮੈਨੇਜਮੈਂਟ ਦੇ ਡਾਇਰੈਕਟਰਾਂ ਦਾ, ਚੇਅਰਮੈਨ ਦਾ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਜਾਂ ਵਿੱਤ ਮੰਤਰੀ ਦਾ ਕਿਤੇ ਵੀ ਦੌਰਾ ਹੋਇਆ, ਔਰ ਉਹਦੇ ਨਾਲ ਫਿਰ ਅਸੀਂ ਦੁਬਾਰਾ ਫਿਰ ਹੜਤਾਲ ਜਿਹੜੀ ਆ ਕਰਕੇ ਤੇ ਮੈਨੇਜਮੈਂਟ ਨੂੰ ਜਿਹੜਾ ਇਹ ਮਜਬੂਰ ਕਰਾਂਗੇ ਕਿ ਸਾਡੀ ਜਿਹੜੀ ਆ ਇਹ ਮੰਗਾਂ ਜਿਹੜੀਆਂ ਮੰਨੀਆਂ ਜਾਣ।
ਜਿਹੜੇ ਕਿਸਾਨਾਂ ਵੱਲੋਂ ਦਿੱਲੀ ਦੇ ਵਿੱਚ ਕੀਤਾ ਜਾ ਰਿਹਾ, ਉਹਦੇ ਬਾਰੇ ਕੀ?
ਅਸੀਂ ਕਿਸਾਨਾਂ ਦੀ ਪੁਰਜੋਰ ਹਮਾਇਤ ਪਹਿਲੇ ਦਿਨ ਤੋਂ, ਜਿੱਦਣ ਤੋਂ ਸੰਘਰਸ਼ ਚੱਲ ਰਿਹਾ ਵਾ, ਉਹ ਪੈਨਸ਼ਨਰਸ ਤੇ EMPLOYEES ਵੱਲੋਂ ਲਗਾਤਾਰ ਕਰ ਰਹੇ ਹਾਂ। ਉਹਨਾਂ ਦੇ ਧਰਨਿਆਂ ਦੇ ਵਿੱਚ, ਉਹਨਾਂ ਦੇ ਮੁਜ਼ਾਹਰਿਆਂ ਦੇ ਵਿੱਚ, ਦਿੱਲੀ ਅਸੀਂ ਉਹਨਾਂ ਦੇ ਜਾ ਕੇ ਆਪਣੀ ਸਪੋਰਟ ਜਿਹੜੀ ਆ ਉਹਨਾਂ ਨੂੰ ਦੇ ਰਹੇ ਹਾਂ। ਔਰ ਸਾਡੀ ਕੇਂਦਰ ਸਰਕਾਰ ਤੋਂ ਪੁਰਜੋਰ ਮੰਗ ਆ ਕਿ ਜਿਹੜਾ ਕਿਸਾਨਾਂ ਦਾ ਮਸਲੇ ਆ ਉਹ ਤੁਰੰਤ ਹੱਲ ਕੀਤੇ ਜਾਣ, ਕਿਉਂਕਿ ਛੋਟੇ ਛੋਟੇ ਬੱਚੇ, ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਔਰ ਸਾਡੇ ਵੀਰ, ਸਾਡੇ ਭਰਾ ਉੱਥੇ ਜਿਹੜੇ ਬੈਠੇ ਆ, ਕਿੰਨਾ ਹਾਲਾਤਾਂ 'ਚ ਬੈਠੇ ਆ, ਤੁਸੀਂ ਸਾਰੇ ਖਾਸ ਕਰਕੇ ਪ੍ਰੈਸ ਵਾਲੇ ਜਾਣਦੇ ਹੋ ਕਿ ਕਿੰਨਾ ਜਿਹੜੇ ਉਹ ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚ ਉੱਥੇ ਸਮਾਂ ਕੱਢ ਰਹੇ ਆ। ਪਰ ਸਰਕਾਰ ਆਪਣੀ ਕੇਵਲ ਤੇ ਕੇਵਲ ਇੱਕ ਅੜੀਅਲ ਵਤੀਰਾ ਵਰਤਦੇ ਹੋਏ ਉਹ ਮੰਗਾਂ ਹੱਲ ਨਹੀਂ ਕਰ ਰਹੇ। ਜਦ ਅਸੀਂ ਉਹਨਾਂ ਤੋਂ ਮੰਗ ਹੀ ਨਹੀਂ ਰਹੇ ਵੀ ਸਾਨੂੰ ਕੋਈ ਸਹੂਲਤਾਂ ਦਿੱਤੀਆਂ ਜਾਣ, ਜ਼ਬਰਦਸਤੀ ਸਾਡੀ ਝੋਲੀ ਵਿੱਚ ਕਿਉਂ ਪਾਈਆਂ ਜਾ ਰਹੀਆਂ?
ਜਦ ਕਿ ਇਹ ਸਾਨੂੰ ਪਤਾ ਤੇ ਸਰਕਾਰ ਨੂੰ ਵੀ ਪਤਾ ਕਿ ਉਹ ਸਾਨੂੰ ਸਹੂਲਤਾਂ ਨਹੀਂ ਦੇ ਰਹੇ, ਸਾਡਾ ਸਾਨੂੰ ਜਿਹੜਾ ਉਹ ਕਾਰਪੋਰੇਟਰਾਂ ਕੋਲੋਂ ਜਿਹੜਾ ਗਹਿਣੇ ਰੱਖ ਰਹੇ ਆ। ਇਸ ਕਰਕੇ ਸਾਡੀ ਮੰਗ ਆ ਕਿ ਕਿਸਾਨਾਂ ਦਾ ਜਿਹੜੇ ਮਸਲੇ ਉਹ ਹੱਲ ਕੀਤੇ ਜਾਣ। ਬਾਕੀ ਸਮੁੱਚਾ ਬਿਜਲੀ ਮੁਲਾਜ਼ਮ ਕਿਸਾਨਾਂ ਦੀ ਪਿੱਠ ਤੇ ਆ ਔਰ ਹਰ ਤਰ੍ਹਾਂ ਦੀ ਉਹਨਾਂ ਦੀ ਅਸੀਂ ਮਦਦ ਕਰਨ ਲਈ ਹਰ ਵੇਲੇ ਤਿਆਰ।
ਮੈਂ ਹਾਂ ਤੁਹਾਡਾ ਆਪਣਾ ਪ੍ਰੀਤ ਹਰਪਾਲ ਤੇ ਸੀਐਨ ਨਿਊਜ਼ ਨੂੰ ਤੁਸੀਂ ਸਬਸਕ੍ਰਾਈਬ ਕਰੋ YouTube channel ਨੂੰ, ਕਿਉਂਕਿ ਜਿਹੜੀਆਂ ਲੇਟੈਸਟ ਖਬਰਾਂ ਨੇ ਉਹ ਇਸੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। God bless you all, love you all.